ਦੇਸ਼ ਹਨ ਤੁਹਾਡੇ, ਤੁਹਾਡੇ ਵੱਲੋਂ ਵੀ ਕੋਈ ਆਦੇਸ਼ ਹੈ ਜਾਂ ਕੌਮ ਆਪਣੇ ਆਪ ਹੀ ਜਾਗ ਕੇ ਉੱਠੇਗੀ? ਉਹ ਕਹਿਣ ਲੱਗੇ ਵੀ ਅਸੀਂ ਤੁਹਾਨੂੰ 28, 29 ਤਰੀਕ ਨੂੰ ਬੰਦ ਤੋਂ ਬਾਅਦ ਨਵਾਂ ਆਦੇਸ਼ ਦੱਸਾਂਗੇ, ਜਾਰੀ ਕਰਾਂਗੇ ਸਿੱਖ ਕੌਮ ਦੇ ਨਾਲ। ਚਲੋ, ਉਹਨਾਂ ਨਾਲ ਮੀਟਿੰਗ ਖਤਮ ਹੋਈ। ਦਾਸ ਆਪਣੇ ਉਹਦੇ ਵਿੱਚ ਕੀ ਹੈ? ਭੰਡਿਆਰੇ ਵਾਲੇ ਨੇ ਅੱਗ ਲਾਈ, ਨੂਰ ਮਹਿਲੀਆਂ ਲਾਈਟਾਂ ਜਗਾਈ ਫਿਰਦਾ। ਭੰਡਿਆਰੇ ਵਾਲੇ ਨੇ ਅੱਗ ਲਾਈ, ਨੂਰ ਮਹਿਲੀਆਂ ਲਾਈਟਾਂ ਜਗਾਈ ਫਿਰਦਾ। ਸਿਆਸਾ ਵਾਲਾ ਨਿਰਦੋਸ਼ਾਂ ਦੀ ਧਰਤੀ ਉੱਤੇ ਆਪਣਾ ਕਬਜ਼ਾ ਜਮਾਈ ਫਿਰਦਾ। ਸਰਸੇ ਵਾਲੇ ਨੇ ਇਹ ਕੀ ਕੀਤਾ? ਇਹ ਆਪਣੇ ਪੰਥ ਬਣਾਈ ਫਿਰਦਾ। ਉਹ ਪੁੱਛੋ ਬਾਦਲ ਸਾਹਿਬ ਨੂੰ, ਉਹ ਤੂੰ ਕਿਹੜਾ ਫਖਰੇ ਕੌਮ ਹੈ? ਤੂੰ ਆਪਣੇ ਆਪ ਨੂੰ ਫਖਰੇ ਕੌਮ ਬਣਾਈ ਫਿਰਦਾ। ਔਰ ਸਿੰਘਾਂ ਦਿੱਤੀਆਂ ਇੱਥੇ ਅਨੇਕਾਂ ਕੁਰਬਾਨੀਆਂ ਨੇ, ਤਾਂ ਹੀ ਖਾਲਸਾ ਅੱਜ ਦਸਤਾਰ ਸਜਾਈ ਫਿਰਦਾ। ਇਸ ਕਰਕੇ ਅੱਜ ਇਹ ਕੁਰਬਾਨੀਆਂ ਦੇ ਨਾਲ ਸਾਡੀਆਂ ਦਸਤਾਰਾਂ ਜਿਹੜੀਆਂ ਨੇ ਸਾਡੇ ਸਿਰਾਂ ਤੇ ਕਾਇਮ ਨੇ। ਮਹਾਰਾਜ ਵੀ ਕਹਿ ਗਏ ਨੇ, ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬਹੂ ਨਾ ਛੋੜੇ ਖੇਤ। ਅੱਜ ਸਾਡਾ ਇਹ ਬੰਦ ਦੇ ਨਾਲ ਹੀ ਪ੍ਰੋਗਰਾਮ ਵੀਰੋ ਖਤਮ ਨਹੀਂ ਹੋਣ ਲੱਗਾ। ਅਸੀਂ ਤਾਂ ਅਰਦਾਸ ਬੇਨਤੀ ਕਰਕੇ ਚੱਲੇ ਹਾਂ ਵੀ ਜਿੰਨਾ ਚਿਰ ਇਹ ਮੋਰਚਾ ਫਤਿਹ ਨਹੀਂ ਹੁੰਦਾ, ਅਸੀਂ ਵਾਪਸ ਨਹੀਂ ਆਵਾਂਗੇ। ਸਾਡੀਆਂ ਦੁਕਾਨਾਂ ਭਾਵੇਂ ਬੰਦ ਰਹਿਣ, ਭਾਵੇਂ ਨੌਕਰੀਆਂ ਜਾਂਦੀਆਂ ਰਹਿਣ, ਅਸੀਂ ਆਪਣੇ ਦੇਸ਼ ਵਿੱਚ ਹੀ ਇਨਕਲਾਬ ਦੇ ਝੰਡੇ ਲੱਗ ਕੇ ਉੱਥੇ ਹੀ ਸ਼ਹੀਦੀਆਂ ਪਾਵਾਂਗੇ। ਇਸ ਕਰਕੇ ਯੂਰਪ ਵਿੱਚ ਬਹੁਤ ਸੰਗਤਾਂ ਸਰਗਰਮ ਨੇ, ਦਾਸ ਬਹੁਤਾ ਟਾਈਮ ਨਹੀਂ ਲੈਂਦਾ ਤੇ ਆਪਣੇ ਜਥੇਦਾਰ ਸਾਡੇ ਸਿੱਖ ਕੌਂਸਲ ਦੇ ਪ੍ਰਧਾਨ ਭਾਈ palwinder singh ਜੀ ਖੜੇ ਨੇ, ਉਹਨਾਂ ਨੂੰ 2 ਮਿੰਟ ਵਾਸਤੇ ਬੇਨਤੀ ਕਰਦਾ ਕਿ ਆਉਣ ਤੇ 2 ਮਿੰਟ ਆਪਣੇ ਵਿਚਾਰ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਅੱਜ ਆਪਾਂ ਸਾਰੀਆਂ ਸੰਗਤਾਂ ਨੂੰ ਪਤਾ ਹੈ ਕਿ ਕਿਸ ਸਬੰਧ ਵਿੱਚ ਆਪਾਂ ਇਕੱਤਰ ਹੋਏ ਹਾਂ, ਕਿਉਂਕਿ ਸਿੱਖਾਂ ਦੇ ਮਸਲੇ ਆਉਂਦੇ ਹੀ ਰਹਿੰਦੇ ਹਨ ਤੇ ਸਿੱਖ ਹੀ ਨਜਿੱਠਦੇ ਆਏ ਹਨ ਤੇ ਸਿੱਖਾਂ ਨੇ ਹੀ ਨਜਿੱਠਣੇ ਹਨ। ਕਿਉਂਕਿ ਜੇਕਰ ਆਪਾਂ ਆਪਣੀ ਸਿੱਖ ਕੌਮ ਦੀ ਆਬਾਦੀ ਵੇਖੀਏ, ਅੱਜ ਵੀ ਤੁਹਾਡੇ ਸ਼ਹਿਰ ਦੇ ਵਿੱਚ, ਸਮਾਣਾ ਸ਼ਹਿਰ ਦੇ ਵਿੱਚ ਸ਼ਾਇਦ ਬਹੁਤ ਸਾਰੇ ਸਿੱਖ ਹੋਣਗੇ, ਪਰ ਉਹ ਹੀ ਸਿੱਖ ਇੱਥੇ ਪਹੁੰਚੇ ਹਨ ਜਿਨ੍ਹਾਂ ਨੂੰ ਬਲਵੰਤ ਸਿੰਘ ਰਾਜੋਆਣਾ ਦਾ ਦਰਦ ਹੋਊਗਾ ਜਾਂ ਸਾਡੀ ਆਪਣੀ ਸਿੱਖ ਕੌਮ ਦਾ ਦਰਦ ਹੋਊਗਾ। ਕਿਉਂਕਿ ਦਾਸ ਅੰਮ੍ਰਿਤਸਰ ਜ਼ਿਲ੍ਹੇ ਨੂੰ ਬਿਲੋਂਗ ਕਰਦਾ ਹੈ। ਦਾਸ ਅੰਮ੍ਰਿਤਸਰ ਨੂੰ ਛੱਡ ਕੇ ਸ਼ਾਇਦ ਤੁਹਾਡੇ ਸ਼ਹਿਰ ਦੇ ਵਿੱਚ ਪਹੁੰਚਾ ਹੈ ਕਿ ਉੱਥੇ ਸੰਗਤਾਂ ਦਾ ਜੋੜ ਮੇਲਾ ਵੇਖੀਏ।
ਕਿਉਂਕਿ ਜੋ ਸਾਡੇ ਅੰਮ੍ਰਿਤਸਰ, ਗੁਰਦਾਸਪੁਰ, ਤਰਨਤਾਰਨ ਪੱਟੀ, ਜਿੱਦਾਂ ਭਾਈ ਸਾਹਿਬ ਮੈਂ ਨਾਂ ਨਹੀਂ ਜਾਣਦਾ ਕਿ ਮੈਂ ਨਵਾਂ ਪਹਿਲੀ ਵਾਰ ਇੱਥੇ ਆਇਆ ਤੁਹਾਡੇ ਸਮਾਣੇ ਸ਼ਹਿਰ ਦੇ ਵਿੱਚ, ਇਹਨਾਂ ਨੇ ਉਹ ਸਾਰਾ ਸਾਡਾ ਇਲਾਕਾ ਗਿਣਾਤਾ ਹੈ ਕਿ ਜਿਸ ਤਰ੍ਹਾਂ ਉਸ ਇਲਾਕੇ ਦੇ ਵਿੱਚ ਅਤਿਆਚਾਰ ਹੋਇਆ ਹੈ, ਉਹ ਅਸੀਂ ਜਾਣਦੇ ਹਾਂ ਜਾਂ ਜਿਹੜੇ ਮੇਰੇ ਵੀਰ ਦਰਦੀ ਖਾਲਸਾਨੀ ਜਾਂ ਸਿੱਖ ਸੰਘਰਸ਼ ਦੇ ਨਾਲ ਜੂਝਣ ਵਾਲੇ ਯੋਧੇ ਹਨ ਉਹ ਜਾਣਦੇ ਹਨ ਕਿ ਜੋ ਸਾਡੇ ਉਸ ਇਲਾਕੇ ਦੇ ਵਿੱਚ ਹੋਇਆ। ਕਿਉਂਕਿ ਬੇਸ਼ੱਕ ਸਾਡੀ ਉਹ ਸਿੱਖਾਂ ਦੀ ਪੁਲਿਸ, ਸਾਡੇ ਉਹ ਵੀਰ, ਕਿਉਂਕਿ ਆਪਾਂ ਉਹਨਾਂ ਨੂੰ ਕੁਛ ਨਹੀਂ ਬਹੁਤਾ ਕਹਿ ਸਕਦੇ, ਕਿਉਂਕਿ ਉਹ ਵੀ ਹੁਕਮ ਦੇ ਬੱਝੇ ਆ, ਤਨਖਾਹਾਂ ਦੇ ਬੱਝੇ ਹਨ, ਆਪਣੀ ਡਿਊਟੀ ਦੀ ਖਾਤਰ ਬੱਝੇ ਹਨ, ਉਹਨਾਂ ਨੂੰ ਕਰਨਾ ਪਿਆ। ਪਰ ਜੋ ਜੋ ਤਸੀਹੇ ਸਾਨੂੰ ਸਾਡੇ ਸਿੱਖ ਵੀਰਾਂ ਨੇ ਦਿੱਤੇ ਹਨ, ਉਹ ਸਾਨੂੰ ਵੀ ਉਸ ਇਲਾਕੇ ਨੂੰ ਪਤਾ। ਜਿਸ ਤਰ੍ਹਾਂ ਭਾਈ ਸਾਹਿਬ ਨੇ ਕਿਹਾ ਕਿ 15-20 ਸਾਲ ਤੱਕ ਸਾਡੇ ਪਿੰਡੋਂ, ਸਾਡੇ ਇਲਾਕੇ ਚੋਂ ਜੰਝ ਨਹੀਂ ਕਿਤੇ ਬਾਹਰ ਗਈ, ਠੀਕ ਹੈ ਜੀ, ਕਿਉਂਕਿ ਧੀਆਂ ਭੈਣਾਂ ਦੀ ਬੇਇੱਜ਼ਤੀ ਕੀਤੀ ਗਈ, ਉਹ ਸਾਡੇ ਵੀਰਾਂ ਨੇ ਕੀਤੀ, ਸਾਡੇ ਵੀਰਾਂ ਨੇ ਕਰਵਾਈ। ਸੋ ਦਾਸ ਇਹੋ ਕਹਿੰਦਾ ਹੈ ਕਿ ਆਪਾਂ ਕੋਈ ਜਿਹੜਾ ਵਾ ਖਾਲਸਾ ਦੀ ਲਹਿਰ ਜਿਹੜੀ ਆ, ਇਸ ਨੂੰ ਲਾਮਬੰਦ ਰੱਖੀਏ, ਇਹਨੂੰ ਰੋਕੀਏ ਨਾ। ਜੋ ਬਲਵੰਤ ਸਿੰਘ Rajoana ਦਾ ਮੈਸੇਜ ਹੈ ਕਿ ਮੈਂ ਫਾਂਸੀ ਚੜ੍ਹਨਾ, ਮੈਂ ਫਾਂਸੀ ਚੜ੍ਹਨਾ, ਮੈਂ ਫਾਂਸੀ ਚੜ੍ਹਨਾ, ਉਹ ਸਾਨੂੰ ਉਦੇਸ਼ ਹੈ ਵੀ ਉਹ ਕਿਉਂ ਕਹਿ ਰਿਹਾ, ਉਹਦਾ ਮਤਲਬ ਕੀ ਕਹਿਣ ਦਾ, ਕਿ ਜੇ ਇੱਕ ਯੋਧਾ ਫਾਂਸੀ ਚੜ੍ਹਦਾ, ਉਸ ਨੇ ਯੋਧੇ ਪਿੱਛੇ ਤਿਆਰ ਕਰਨੇ ਹਨ, ਤੇ ਆਪਾਂ ਇਹ ਸੋਚਣਾ ਕਿ ਉਹਦੀ ਫਾਂਸੀ ਚੜ੍ਹਨ ਦੇ ਨਾਲ ਕਿੰਨੇ ਯੋਧੇ ਆਪਾਂ ਤਿਆਰ ਹੁੰਨੇ ਹਾਂ। ਦੂਸਰੀ ਗੱਲ ਹੈ ਕਿ ਜਿੰਨੀਆਂ ਫਾਂਸੀਆਂ ਤੇ ਆਪਾਂ ਯੋਧੇ ਚੜ੍ਹੇ ਹਨ, ਆਪਾਂ ਨੂੰ ਇਹ ਵੀ ਸੋਚਣਾ ਚਾਹੀਦਾ ਕਿ ਉਹਨਾਂ ਦੀਆਂ ਕੁਰਬਾਨੀਆਂ ਪਿੱਛੇ ਆਪਾਂ ਕੀ ਕੁਝ ਕਰ ਰਹੇ ਹਾਂ, ਉਹਨਾਂ ਦੇ ਪਰਿਵਾਰਾਂ ਦਾ ਆਪਾਂ ਧਿਆਨ ਰੱਖ ਰਹੇ ਹਾਂ, ਕੁਝ ਕਰ ਰਹੇ ਹਾਂ, ਕੁਛ ਨਾ ਕਿਸੇ ਨਾ ਕਿਸੇ ਤਰੀਕੇ ਨਾਲ, ਗੁਪਤ ਤਰੀਕੇ ਦੇ ਨਾਲ ਕੁਛ ਨਾ ਕੁਛ ਉਹਨਾਂ ਪਰਿਵਾਰਾਂ ਦੀ ਸਾਰ ਲਿਆ ਕਰੋ। ਬਾਕੀ ਜੋ ਤੁਹਾਡਾ ਇਲਾਕਾ ਇੱਧਰ ਦਾ ਇਲਾਕਾ ਵਾ, ਬਾਈਆਂ ਦਾ ਇਲਾਕਾ, ਸਾਨੂੰ ਤਾਂ ਭਾਊ ਕਹਿੰਦੇ ਅੰਮ੍ਰਿਤਸਰੀਆਂ ਨੂੰ, ਤੁਹਾਡੇ ਬਾਈਆਂ ਦਾ ਇਲਾਕਾ ਜਿੰਨਾ ਵੀ ਆ, ਤੁਸੀਂ ਵੀ ਕੁਛ ਨਾ ਕੁਛ ਲਾਮਬੰਦ ਹੋ। ਆਪਣੇ ਬਾਰਡਰ ਤੁਹਾਡੇ ਲਾਗੇ ਪੈਂਦਾ, ਬਾਰਡਰ ਵੱਲ ਨੂੰ ਜਾਇਆ ਕਰੋ ਥੋੜਾ ਜਿਹਾ, ਬਾਕੀ ਆਪੇ ਉਧਰਲੇ ਸਾਂਭ ਲਿਆ ਕਰਨਗੇ ਵੀ ਕੀ ਕਰਨਾ ਇਹਦਾ, ਕਿੱਧਰ ਆਏ, ਕਿ ਕੀ ਕਰਨਾ ਕੀ ਨਹੀਂ ਕਰਨਾ। ਬਾਰਡਰ ਵਾਲੇ ਇਲਾਕੇ ਨੂੰ ਤੁਰਿਆ ਕਰੋ, ਕਿਉਂਕਿ ਜਿੰਨੀ ਦੇਰ ਤੱਕ ਸਾਡੇ ਕੋਲ ਕੋਈ ਸਮਾਨ ਜਾਂ ਕੋਈ ਹਥਿਆਰ, ਓਨਾ ਚਿਰ ਅਸੀਂ ਸੰਘਰਸ਼ ਨਹੀਂ ਕਰ ਸਕਦੇ। ਸਾਨੂੰ ਹਥਿਆਰਾਂ ਦੀ ਲੋੜ ਹੈ, ਹਥਿਆਰ ਸਾਨੂੰ ਇਕੱਠੇ ਕਰਨੇ ਪੈਣਗੇ। ਬਾਕੀ ਆਪੋ ਆਪਣੇ ਤਰੀਕੇ ਨਾਲ ਆਪੋ ਆਪਣੇ ਘਰਾਂ ਦੇ ਪਿਸਟਲ, ਰਿਵਾਲਵਰ, ਸਟੇਨ ਗੰਨਾ, ਲਾਇਸੈਂਸ ਬਣਾਓ, ਜਿੱਥੇ ਕਿਤੇ ਇਹਨਾਂ ਚੀਜ਼ਾਂ ਦੀ ਲੋੜ ਪਵੇ ਇਹ ਚੀਜ਼ਾਂ ਚਲਾਓ, ਜਿੱਥੇ ਦੂਜੇ ਪਾਸੇ ਜਾਣਾ ਪਵੇ ਉੱਧਰੋਂ ਕੋਈ ਕੰਮ ਲੈਣ, ਸਮਾਨ ਲੈਣ ਜਾਣਾ ਪਵੇ, ਉੱਧਰਲੇ ਕੰਮ ਤਰੀਕੇ ਨਾਲ ਕਰੀਏ। ਕਿਉਂਕਿ ਉਸ ਯੋਧੇ ਨੂੰ ਸਾਡੀ ਇਹੀ ਸੁਧਾਰੀ ਹੈ ਕਿ ਜਿਸ ਤਰ੍ਹਾਂ ਵੀ ਹੋਵੇ ਆਪਾਂ ਇਕੱਤਰ ਹੋ ਕੇ ਉਸ ਯੋਧੇ ਨੂੰ ਸ਼ਹੀਦ ਹੋਣ ਤੋਂ ਬਚਾਈਏ। ਜੇਕਰ ਉਹ ਸ਼ਹੀਦ ਹੋ ਵੀ ਜਾਂਦੇ ਹਨ, ਕਹਿਣਾ ਬੜਾ ਸੌਖਾ, ਜਾਂ ਜਿਨ੍ਹਾਂ ਨੇ ਚੀਜ਼ ਵਾਪਰੀ ਹੈ ਉਹਨਾਂ ਨੂੰ ਪਤਾ, ਸ਼ਹੀਦ ਹੋ ਵੀ ਜਾਂਦੇ ਹਨ, ਆਪਾਂ ਕੀ ਕਰਨਾ ਬਾਅਦ ਦੇ ਵਿੱਚ, ਸਾਨੂੰ ਕੀ ਹੋਣਾ ਚਾਹੀਦਾ?
ਸੋ ਸਾਡੇ ਕੋਲ ਇਸ ਇਲਾਕੇ ਦੇ ਕਾਰ ਸੇਵਾ ਵਾਲੇ ਬਾਬਾ ਜੀ ਆ ਪਹੁੰਚ ਚੁੱਕੇ ਆ, ਉਹ ਵੀ ਆਪਣੇ ਵਿਚਾਰ ਦੇਣਗੇ, ਕਿਉਂਕਿ ਅਸੀਂ 3-4 ਦਿਨ ਤੋਂ ਬਾਹਰ ਯੂਰਪ ਛੱਡ ਕੇ, ਦੁਨੀਆ ਬਾਹਰ ਯੂਰਪ ਨੂੰ ਭੱਜਦੀ ਆ, ਅਸੀਂ ਯੂਰਪ ਛੱਡ ਕੇ ਤੁਹਾਡਾ ਸਹਿਯੋਗ ਲੈਣ, ਤੁਹਾਨੂੰ ਸਹਿਯੋਗ ਦੇਣ ਆਏ ਆ, ਕਿਉਂਕਿ ਹਰ ਇੱਕ ਬੰਦਾ ਬਾਹਰ ਨੂੰ ਭੱਜਦਾ ਪੈਸੇ ਕਮਾਉਣ ਵਾਸਤੇ। ਚਲੋ ਦਾਸ ਵੀ ਕਹਿੰਦਾ ਵੀ ਹਰ ਇੱਕ ਬੰਦਾ ਪੈਸੇ ਕਮਾਉਣੇ ਚਾਹੁੰਦਾ, ਪਰ ਅਸੀਂ ਉਸ ਪੈਸਾ ਛੱਡ ਕੇ ਤੁਹਾਡੇ ਨਗਰ ਦੇ ਵਿੱਚ ਤੁਹਾਡਾ ਸਹਿਯੋਗ ਲੈਣ, ਤੁਹਾਡਾ ਸਹਿਯੋਗ ਦੇਣ ਆਏ ਇੱਥੇ। ਇਸ ਸਹਿਯੋਗ ਨੂੰ ਚੜ੍ਹਦੀ ਕਲਾ ਰੱਖਣਾ, ਲਾਹੇਵੰਦ ਰੱਖਣਾ, ਹਰ ਇੱਕ ਪ੍ਰਕਾਰ ਦੇ ਜਿਹੜਾ ਵਾ ਕਿਸੇ ਵੀ ਪ੍ਰਕਾਰ ਦੀ ਕੋਈ ਗੱਲਬਾਤ ਹੁੰਦੀ ਆ, ਆਪਣਾ ਆਪਸ ਵਿੱਚ ਸਿੱਖ ਕੌਮ ਦੇ ਨਾਲ ਜਾਂ ਮੋਢੇ ਨਾਲ ਮੋਢਾ ਜੋੜ ਕੇ ਇੱਕ ਦੂਜੇ ਸਹਿਯੋਗ ਦਈਏ। ਇਹ ਨਾ ਕਰੀਏ, ਕਿਉਂਕਿ ਜਦੋਂ ਸੰਘਰਸ਼ ਚੱਲਦਾ ਸੀ ਵਿੱਚੋਂ ਸਾਡੇ ਵਿੱਚੋਂ ਕੋਈ ਟੌਟ ਬਣ ਗਏ, ਉਹਨਾਂ ਟੌਟਾਂ ਨੇ ਸਾਡਾ ਨੁਕਸਾਨ ਪਹੁੰਚਾਇਆ ਸਾਡੇ ਇਲਾਕੇ 'ਚ, ਖਾਸ ਕਰਕੇ ਸਾਡੇ ਸਿੱਖ ਭਰਾ ਹੀ। ਪਰ ਇਹੋ ਜਿਹਾ ਕੰਮ ਕਰੋ, ਜੇ ਸੰਘਰਸ਼ ਚੱਲਦਾ ਤੇ ਮੇਰੇ ਵੀਰ ਕਿਸੇ ਦਾ ਨਾਂ ਨਾ ਲਿਓ ਵੀ ਫਲਾਨਾ ਫਲਾਨਾ ਬੰਦਾ ਇਸ ਕੰਮ ਨੂੰ ਤੁਰਿਆ ਫਿਰਨ ਡਿਆ। ਜੇ ਤੁਰਿਆ ਫਿਰਨ ਡਿਆ, ਉਹਨੂੰ ਕਹੋ ਵੀ ਤੂੰ ਬਈ ਚੜ੍ਹਦੀ ਕਲਾ, ਉਹਨੂੰ ਪ੍ਰਸ਼ਾਦਾ ਛਕਾਓ ਸਗੋਂ ਆਪਣੇ ਕੋਲੋਂ। ਸਾਡੇ ਇਲਾਕੇ ਦੇ ਵਿੱਚ ਬੰਬੀਆਂ ਤੇ, ਸਾਡੇ ਬੰਬੀਆਂ ਕਿ ਤੁਹਾਡੇ ਭਾਈ ਖੇਤ ਕਹਿੰਦੇ ਸ਼ਾਇਦ, ਉਧਰ ਬੰਬੀਆਂ ਦੇ ਵਿੱਚ ਪੈਲੀਆਂ ਦੇ ਵਿੱਚ ਜਿਹੜਾ ਵਾ ਨਾਕੇ ਲੱਗਦੇ ਰਹੇ ਆ, ਸਭ ਕੁਝ ਹੁੰਦਾ ਰਿਹਾ। ਸਾਡੇ ਯੋਧੇ ਸੂਰਬੀਰ ਯੋਧਿਆਂ ਨੂੰ ਯੋਧੇ ਬਚਾਉਂਦੇ ਵੀ ਰਹੇ ਆ, ਪਰ ਅਤਿਆਚਾਰ ਵੀ ਬੜਾ ਕਰਾਇਆ। ਸੋ ਦਾਸ ਦਾ ਇਹ ਸੰਦੇਸ਼ ਆ, ਜੇਕਰ ਬਲਵੰਤ ਸਿੰਘ ਰਾਜੋਆਣਾ ਦੀ ਸ਼ਹੀਦੀ ਤੋਂ ਬਾਅਦ ਦੇ ਵਿੱਚ ਖਾਲਸਾ My ਖਾਲਸਾ ਸੰਘਰਸ਼ ਚੱਲਦਾ ਤੇ ਆਪਾਂ ਇੱਕ ਦੂਜੇ ਦਾ ਸਹਿਯੋਗ ਦੇਣਾ, ਕਿਸੇ ਨੂੰ ਇਹ ਨਹੀਂ ਆਖਣਾ ਵੀ ਫਲਾਨਾ ਬੰਦਾ ਉਹ ਕਰਨ ਡਿਆ, ਫਲਾਨਾ ਬੰਦਾ ਉਹ ਕਰਨ ਡਿਆ, ਟੌਟ ਬਣ ਜਾਈਏ। ਟੌਟ ਨਾ ਬਣਿਓ ਕੋਈ। ਜੇ ਕਿਸੇ ਕੋਲ ਸੇਵਾ ਨਹੀਂ ਹੁੰਦੀ, ਆਪਣੇ ਬੇਸ਼ੱਕ ਘਰ ਬਹਿ ਜਿਓ। ਨਹੀਂ ਕਰ ਸਕਦੇ ਸਿੱਖ ਕੌਮ ਦੀ ਸੇਵਾ, ਨਾ ਕਰਿਓ, ਬਹਿ ਜਿਓ ਅਰਮਾਨ ਨਾਲ, ਪਰ ਕਿਸੇ ਨੂੰ ਗਦਾਰੀ ਨਾ ਕਰਕੇ ਦਿਖਾਇਓ ਵੀ ਗਦਾਰ ਬਣ ਜਾਈਏ ਅਸੀਂ। ਸੋ ਦਾਸ ਇਸੇ ਖਿਮਾ ਦਾ ਜਾਚਕ ਆ, ਦਾਸ ਅੰਮ੍ਰਿਤਸਰ ਤੋਂ ਤੁਹਾਡੇ ਸਹਿਯੋਗ, ਤੁਹਾਡੇ ਦਰਸ਼ਨ ਮੇਲੇ ਵਾਸਤੇ ਆਇਆ। ਇੰਨਾ ਖਿਮਾ ਦਾ ਜਾਚਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।